ਜ਼ਿਲ੍ਹਾ ਤਰਨਤਾਰਨ ਪਿੰਡ ਕਿਰਤੋਵਾਲ ਦੇ ਪੰਜਾਬੀ ਨੌਜਵਾਨ ਦੀ ਸਿੰਗਾਪੁਰ ਵਿੱਚ ਹੋਈ ਮੌਤ ਰੋਜੀ ਰੋਟੀ ਕਮਾਉਣ ਗਿਆ 33 ਸਾਲਾ ਜਸਬੀਰ ਸਿੰਘ ਪਰਿਵਾਰ ਸਦਮੇ ਵਿੱਚ ਪੰਜਾਬ ਤੋਂ ਵਿਦੇਸ਼ ਰੋਜੀ ਰੋਟੀ ਕਮਾਉਣਗੇ ਪੰਜਾਬੀਆਂ ਦੀ ਵਿਦੇਸ਼ ਮੌਤ ਹੋਣ ਸਮਾਚਾਰ ਅਕਸਰ ਹੀ ਸੁਣਨ ਨੂੰ ਮਿਲਦੇ ਰਹਿੰਦੇ ਹਨ ਤਾਜ਼ਾ ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਿਰਤੋਵਾਲ ਨੂੰ ਸਾਹਮਣੇ ਆਇਆ ਹੈ ਜਿੱਥੇ 33 ਸਾਲਾ ਨੌਜਵਾਨ ਜਸਬੀਰ ਸਿੰਘ ਸਿੰਗਾਪੁਰ ਵਿੱਚ ਮੌਤ ਹੋ ਗਈ ਹੈ ਮ੍ਰਿਤਕ ਆਪਣੇ ਪਿੱਛੇ ਪਤਨੀ ਅਤੇ ਦੋ ਬੱਚੇ ਛੱਡ ਗਿਆ ਹੈ ਜੋ ਕਿ ਪਿੰਡ ਕਿਰਤੋਵਾਲ ਵਿੱਚ ਆਪਣੇ ਹੋਰ ਪਰਿਵਾਰ ਨਾਲ ਰਹਿ ਰਹੇ ਹਨ ਇਸ ਬਾਰੇ ਮ੍ਰਿਤਕ ਜਸਵੀਰ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਜਸਵੀਰ ਸਿੰਘ ਆਪਣੇ ਪਰਿਵਾਰ ਦੀ ਰੋਜ਼ੀ-ਰੋਟੀ ਕਮਾਉਣ ਲਈ ਸਿੰਗਾਪੁਰ ਗਿਆ ਜਿੱਥੇ ਉਸ ਨੂੰ ਕਿਸੇ ਵਿਅਕਤੀ ਵੱਲੋਂ ਨਹਿਰ ਵਿੱਚ ਧੱਕਾ ਦੇ ਦਿੱਤਾ ਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ ਉਹਨਾਂ ਦੱਸਿਆ ਕਿ ਸਿੰਗਾਪੁਰ ਪੁਲਿਸ ਉਕਤ ਧੱਕਾ ਦੇਣ ਵਾਲੇ ਵਿਅਕਤੀ ਨੂੰ ਸਾਬੂ ਕਰ ਲਿਆ ਹੈ ਪਰਿਵਾਰ ਨੇ ਸਰਕਾਰ ਕੋਲੋਂ مالی ਸਹਾਇਤਾ ਮੰਗ ਕਰਦਿਆ ਕਿਹਾ ਕੀ ਪਰਿਵਾਰ ਬਹੁਤ ਗਰੀਬ ਹੈ ਅਤੇ ਜਸਬੀਰ ਸਿੰਘ ਹੀ ਉਹਨਾਂ ਦਾ ਸਹਾਰਾ ਸੀ ਤਰਨਤਾਰੰਤ ਸੋਨੂ ਫਤਿਹਪੁਰ ਦੀ ਖਾਸ ਰਿਪੋਰਟ ਇਹ ਨਾ ਹੀ ਪੁੱਛਦਾ ਹਰਪ੍ਰੀਤ ਸਿੰਘ ਘੜਾ ਪੇਂਡਾ ਘੱਟਾ ਖੋਲ ਜੋ ਇਹ ਗੱਲ ਬਾਤ ਹੋਈ ਆ ਗੱਲ ਬਾਤ ਹੋਈ ਆ ਵੀ ਸਾਈ ਸੁਣਿਆ ਫੋਨ ਆ ਸੋਹਰ ਹਾਂਜੀ ਪੁੱਤਾ ਡਾਲ ਲਟਕਾ ਲੈ ਪਤੀ ਯਾ ਮੇਰਾ ਗੋਸ਼ਰ ਜਮਰ ਗਿਆ ਨਾ ਚੜ ਦੇ ਪੀ ਹੂੰ ਕਿਨੇ ਤੱਕ ਮਾਰਿਆ ਅੱਛਾ ਜਿੰਨੇ ਤੱਕ ਮਾਰਿਆ ਉਹ ਬੰਦਾ ਫੜਿਆ ਗਿਆ ਬੰਦਾ ਫੜਿਆ ਗਿਆ ਫੜੇ ਗਏ ਬੰਦੇ ਤੇ ਬਾਕੀ ਚਾਨੂੰ ਇਹ ਹੋਈ ਆ ਵੀ ਬੱਚੇ ਪਰਿਵਾਰ ਜਿਹੜਾ ਗਰੀਬ ਆ ਦੋ ਲੜਕੇ ਆ ਤੇ ਗਵਰਨਮੈਂਟ ਵੱਲੋਂ ਕੋਈ ਸਹੂਲਤ ਦਿੱਤੀ ਜਾਵੇ ਤੇ ਮਾਰਦੇ ਰਹਿ ਕੇ ਕਰੋ ਗਰੀਬ ਆ 4-5 ਸਾਲੋ ਕੇ ਗਏ ਮੰਗਰ ਨੇ ਸਰਕਾਰ ਤੋਂ ਕਿਹੜਾ ਪਿੰਡ ਆ? ਕਿਹੜਾ ਪਿੰਡ ਆ? ਪਪਾ ਟੀ ਲੱਗਦੇ ਤੁਹਾਡੇ ਜਿਹੜਾ ਮੁੰਡਾ ਗਿਆ ਬਾਰ ਕੀ ਨਾਮ ਦਾ? ਮੇਰਾ ਬੇਟਾ ਹੈ ਤਸ਼ਵੀਰ ਸਿੰਘ। ਇਹ ਸਾਡਾ ਬੇਟਾ ਆ। ਹਾਂਜੀ। ਕਿੰਨਾ ਕੁ ਚਿਰ ਉਹ ਚੱਲਿਆ ਨੂੰ ਬਾਹਰ ਗਈ? ਚਾਰ ਪੰਜ ਸਾਲ ਹੋ ਗਏ। ਕਿਹੜੇ ਦੇਸ਼ ਗਿਆ ਸੀ? ਨਾ ਬਾਬਾ। ਤੇ ਕੀ ਗੱਲ ਬਣੀ ਇੱਥੇ? ਉਹ ਉੱਥੇ ਨਾਲ ਇੱਕ ਮੱਛਾ ਹੈ ਕਰਨਾ ਨਹਿਰ ਦੇ ਕੰਢੇ ਤੇ। ਹਾਂਜੀ। ਤੇ ਉਹਨੇ ਧੱਕਾ ਹੀ ਮਾਰਦਾ। ਤੱਕਨੇ ਬੱਚੇ ਦੇਤੇ ਦੋ ਬੱਚੇ ਕੀ ਮੰਗੋਗੇ ਹੁਣ ਸਰਕਾਰ ਤੋਂ ਜਾਣਾਰੇ ਵੀ ਕਾਹ ਤੋਂ ਮੰਗਾਵਾਂ ਨੂੰ ਹੋਰ ਗਰੀਬਾ ਤੇ ਦੋ ਵੀ ਹੋਏ ਸਰਕਾਰ ਮਦਦ ਕਰੇ ਤੇ ਕਿੰਨਾ ਉਹ ਚਿਹਰਾ ਚਲਿਆ ਗਿਆ ਇਹਨੂੰ ਲੈ ਇਹਨੂੰ ਉਹ ਚਾਰ ਕਿਹਾ ਅੱਜ ਪੈਂਟਾ ਸੁਜੀ ਕਿਹੜਾ ਪੈਂਟਾ ਕਿਹੜੀ ਗੱਲ ਹੋਈ ਪਤੀ ਚੜੇ ਪਤਾ ਨਹੀਂ ਕਿ ਜੇ ਦੀ ਜਾਨ ਬਚਵਾਉਂਦੇ ਕਿਸੇ ਨੇ ਧੱਕਾ ਦਿੱਤਾ ਨਾ ਕਿਤੇ ਕੁੜੀ ਨੂੰ ਬਚਾਉਂਦਾ ਹਨ ਉਹਨਾਂ ਨੇ ਧੱਕਾ ਲੇ ਕੇ ਨਦੀ 'ਚ ਸੁੱਟ ਦਿੱਤਾ ਕਿਹੜੇ ਦੇਸ਼ ਗਏ ਸਿੰਗਾਪੁਰ ਕਿੰਨਾ ਕਿੰਨਾ ਕਰਾ ਕੇ ਦੋ ਸਾਲ ਹਾਂਜੀ ਦੋ ਸਾਲ ਹੋਏ ਕਿੰਨੇ ਬੱਚੇ ਕਿੰਨੇ ਆ ਦੋ ਇੱਕ ਹੀ ਮਾਂ ਕਰੋਗੇ ਉਹਨਾਂ ਨੂੰ ਨਹੀਂ ਮੇਰੇ ਪਿੱਛੇ ਕੋਈ ਕਮਾਈ ਫਲਾ ਨਹੀਂ ਫਲੈਗ ਹਬ ਉਹੀ ਮੇਰਾ ਘਰ ਪਰਵਾਰ ਪਾਲਦਾ ਹੈ ਮੇਰੇ ਬੱਚਿਆਂ ਨੂੰ ਮੇਰੇ ਮਾਪਿਆਂ ਨੂੰ ਔਰ ਮੇਰੀ ਕੋਈ ਕਮਾਈ ਨਹੀਂ ਰਹੀ ਕੁਝ ਨਹੀਂ ਹੋਦੇ ਬਿੰਦਰ ਰਹਿ ਗਏ ਕਿੰਨੀ ਉਮਰ ਹੀ ਇਹਦੀ 33 ਸਾਲ ਤੁਹਾਨੂੰ ਕਿਦਾਂ ਪਤਾ ਲੱਗਿਆ ਜੀ ਉਹ ਤੋਂ ਕੰਪਨੀ ਚੋਂ ਫੋਨ ਆਇਆ ਜਦੋਂ ਕੰਮ ਤੇ ਨਹੀਂ ਗਿਆ ਕਰ ਨਹੀਂ ਗਿਆ ਇਹ ਨਿਆਰ ਜਿਹਾ ਆਇਆ ਤੇ ਜਾ ਤੱਕਾ ਦਿੱਤਾ ਕੇ ਹਾਂ ਜੀ ਨਰੀ ਚ ਕਿ ਜੇ ਤੱਕ ਆ ਦਿੱਤਾ ਤਾਂ ਉਹ ਸੋਮਵਾਰ ਨੂੰ ਆਇਆ ਫਿਰ ਹਾਂਜੀ ਸੋਮਵਾਰ ਸਵੇਰੇ ਹੁਣ ਕੀ ਮ ਕਰੋਗੇ ਹੁਣ